ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡਾ ਇੱਕ ਵਾਰ ਫਿਰ ਤੋਂ ਨਵੀਂ ਵੀਡੀਓ ਦੇ ਵਿੱਚ। ਮੌਸਮ ਦੀ ਅਪਡੇਟ ਲੈ ਕੇ ਹਾਜ਼ਰ ਹਾਂ। ਗੱਲ ਕਰਾਂਗੇ ਅਗਲੇ 10-11 ਦਿਨਾਂ ਦੀ, ਯਾਨੀ ਕਿ ਫਰਵਰੀ ਦੇ ਪਹਿਲੇ 10 ਦਿਨਾਂ ਤੱਕ ਦੀ ਜੋ ਮੌਸਮ ਰਿਪੋਰਟ ਹੈ, ਉਹ ਤੁਹਾਨੂੰ ਇਸ ਵੀਡੀਓ ਦੇ ਵਿੱਚ ਦਿਆਂਗੇ। ਸੋ ਇਸ ਵੇਲੇ ਦੀ ਤਾਜ਼ਾ ਸੈਟੇਲਾਈਟ ਤਸਵੀਰਾਂ ਤੁਹਾਡੇ ਨਾਲ ਸਾਂਝਾ ਕਰ ਰਹੇ ਹਾਂ ਜੀ। 30 ਜਨਵਰੀ ਦਾ ਦਿਨ ਲਗਭਗ ਲੰਘ ਚੁੱਕਿਆ ਤੇ ਆਥਣ ਦੇ ਲਗਭਗ 7 ਵਜਣ ਜਾ ਰਹੇ ਆ ਜੀ। ਪੰਜਾਬ ਦੀ ਗੱਲ ਕਰੀਏ, ਸਕਰੀਨ ਤੇ ਦੇਖ ਸਕਦੇ ਹਾਂ ਕਿ ਇਸ ਵੇਲੇ ਬਹੁਤੇ ਖੇਤਰਾਂ ਦੇ ਵਿੱਚ ਮੌਸਮ ਹੈ ਜਿਹੜਾ ਉਹ ਬਿਲਕੁਲ ਸਾਫ਼ ਬਣਿਆ ਹੋਇਆ। ਟੁੱਟਵੀਂ ਬੱਦਲਵਾਈ ਅੱਜ ਪੰਜਾਬ ਦੇ ਵਿੱਚ ਦੇ ਉੱਪਰ ਦੇ ਪੱਧਰ ਦੇ ਜਿਹੜੇ ਬੱਦਲ ਆ ਉਹ ਗੁਜ਼ਰਦੇ ਰਹੇ ਆ ਤੇ ਦੁਪਹਿਰ ਤੱਕ ਬੱਦਲ ਗੁਜ਼ਰਦੇ ਰਹੇ ਆ ਟੁੱਟਵੇਂ ਤੌਰ 'ਤੇ, ਤੇ ਧੁੱਪ ਵੀ ਲੱਗੀ ਆ ਮੱਠੇ ਤੌਰ 'ਤੇ ਜ਼ਿਆਦਾਤਰ ਖੇਤਰਾਂ ਦੇ ਵਿੱਚ। ਤੇ ਆਉਣ ਵਾਲੇ ਜੇਕਰ ਦਿਨਾਂ ਦੀ ਗੱਲ ਕਰੀਏ, ਯਾਨੀ ਕਿ ਜਿਹੜੇ ਅਗਲੇ 48 ਘੰਟੇ ਨੇ, ਇੱਕ ਸਿਸਟਮ ਲੱਗਣ ਜਾ ਰਿਹਾ। ਇਹ ਸਿਸਟਮ ਪਹਿਲਾਂ ਜਾਪ ਰਿਹਾ ਸੀ, 31 ਤਰੀਕ ਨੂੰ ਲੱਗਣਾ ਸੀ, ਜਿਹੜਾ ਕਿ ਸ਼ਾਮ ਤੋਂ ਐਕਟਿਵ ਹੋਣਾ ਸੀ, ਤੇ ਹੁਣ ਇਹ ਸਿਸਟਮ ਅੱਗੇ ਪੈਂਦਾ ਜਾਪ ਰਿਹਾ ਜੀ। ਜਿਹੜਾ 4-5 ਵਾਲਾ ਸਿਸਟਮ ਲੱਗਣਾ ਸੀ ਫਰਵਰੀ ਦੇ ਵਿੱਚ, 4, 5, 6 ਫਰਵਰੀ ਨੂੰ, ਉਹ ਸਿਸਟਮ ਥੋੜ੍ਹਾ ਕਮਜ਼ੋਰ ਪੈਂਦਾ ਜਾਪ ਰਿਹਾ ਤੇ ਜਿਹੜਾ 1-2 ਵਾਲਾ ਸਿਸਟਮ ਹੁਣ ਲੱਗੇਗਾ, ਇਹ ਥੋੜ੍ਹਾ ਐਕਟਿਵ ਪੱਧਰ ਦਾ ਲੱਗ ਰਿਹਾ ਕਿ ਇਹ ਬਹੁਤੇ ਖੇਤਰਾਂ ਦੇ ਵਿੱਚ ਕਾਰਵਾਈਆਂ ਮੀਂਹਾਂ ਦੀਆਂ ਜਿਹੜਾ ਲਵਾ ਸਕਦਾ। ਸੋ ਮਾਝਾ ਖੇਤਰ, ਦੁਆਬਾ ਖੇਤਰ, ਪੁਆਧ ਖੇਤਰ ਔਰ ਖਾਸ ਕਰ ਮਾਲਵੇ ਦੇ ਜਿਹੜੇ ਕੇਂਦਰੀ ਮਾਲਵੇ ਤੋਂ ਜਿਹੜੇ ਚੜ੍ਹਦੇ ਵੱਲ ਦੇ ਜ਼ਿਲ੍ਹੇ ਆ, ਜੇਕਰ ਜ਼ਿਲ੍ਹਾਵਾਰ ਅੰਕੜੇ ਤੁਹਾਡੇ ਨਾਲ ਸਾਂਝੇ ਕਰੀਏ ਤੇ ਲੁਧਿਆਣਾ, ਪਟਿਆਲਾ, ਸ਼੍ਰੀ ਫਤਿਹਗੜ੍ਹ ਸਾਹਿਬ, ਸੰਗਰੂਰ, ਮਲੇਰਕੋਟਲਾ, ਬਰਨਾਲਾ, ਮਾਨਸਾ ਔਰ ਹੁਸ਼ਿਆਰਪੁਰ, ਨਵਾਂਸ਼ਹਿਰ, ਚੰਡੀਗੜ੍ਹ, ਮੋਹਾਲੀ, ਰੋਪੜ, ਇਹਨਾਂ ਸਾਰੇ ਜ਼ਿਲ੍ਹਿਆਂ ਦੇ ਵਿੱਚ ਮੀਂਹ ਦੇ ਆਸਾਰ ਬਣਨਗੇ। ਉਹ 1, 2, 3 ਨੂੰ ਵੀ ਬਣ ਸਕਦੇ ਨੇ, 2, 3, 4 ਨੂੰ ਵੀ ਬਣ ਸਕਦੇ ਨੇ। ਜਿਹੜਾ ਸਿਸਟਮ ਹੈ ਉਹ 31 ਦੀ ਸ਼ਾਮ ਤੋਂ ਕਹਿ ਲਈਏ ਜਾਂ ਫਿਰ 1 ਦੀ ਸਵੇਰ ਤੋਂ ਐਕਟੀਵੇਟ ਹੋਏਗਾ ਇਹਨਾਂ ਖੇਤਰਾਂ ਦੇ ਵਿੱਚ। ਪੰਜਾਬ, ਹਰਿਆਣਾ ਔਰ ਰਾਜਸਥਾਨ ਦੇ ਉੱਤਰ ਪੂਰਬੀ, ਦੱਖਣ ਪੂਰਬੀ ਖੇਤਰਾਂ ਦੇ ਵਿੱਚ ਤੇ ਮੱਧ ਪ੍ਰਦੇਸ਼ ਦੇ ਕਹਿ ਲਈਏ ਕਿ ਉੱਤਰ ਪੂਰਬੀ ਖੇਤਰਾਂ ਦੇ ਵਿੱਚ, ਹਰਿਆਣਾ ਦੇ ਲਗਭਗ ਸਾਰੇ ਜ਼ਿਲ੍ਹਿਆਂ ਦੇ ਵਿੱਚ ਤੇ ਯੂਪੀ ਦੇ ਪੱਛਮੀ ਖੇਤਰਾਂ ਦੇ ਵਿੱਚ ਇਹ ਸਿਸਟਮ ਇੱਕ ਵੱਡੇ ਪੱਧਰ 'ਤੇ ਕਾਰਵਾਈ ਮੀਂਹਾਂ ਦੀਆਂ ਕਰਵਾ ਸਕਦਾ। ਕਿਤੇ ਕਿਤੇ ਲਿਮਟਿਡ ਖੇਤਰਾਂ ਦੇ ਵਿੱਚ ਹਲਕੀ ਗੜੇਮਾਰੀ ਵੀ ਦਰਜ ਕਰਵਾ ਸਕਦਾ ਜੀ। ਸੋ ਇਹ ਸਿਸਟਮ ਜੀ ਫਿਰ ਤੋਂ ਦੱਸ ਦਈਏ, 1 ਤੋਂ ਲੈ ਕੇ 5 ਦੇ ਵਿਚਕਾਰ ਲੱਗਣਾ, 1, 2, 3 ਨੂੰ ਲੱਗਦਾ ਜਾਪ ਰਿਹਾ, ਉਹਦੇ ਅੱਗੇ ਪਿੱਛੇ ਵੀ ਥੋੜ੍ਹਾ ਫੇਰ ਬਦਲ ਹੋ ਸਕਦਾ ਜੀ। ਸੋ ਜੇਕਰ ਇੱਕ ਨਜ਼ਰ ਤਾਜ਼ਾ ਅੰਕੜਿਆਂ 'ਤੇ ਲਾਈਏ ਜੋ ਅੱਜ ਜਾਰੀ ਕੀਤੇ ਨੇ ਮੌਸਮ ਵਿਭਾਗ ਨੇ, 31 ਤਰੀਕ ਯਾਨੀ ਕਿ ਕੱਲ੍ਹ ਤੋਂ ਕਹਿ ਲਈਏ ਸ਼ਾਮ ਤੋਂ ਬੱਦਲਵਾਈ ਕੁਝ ਖੇਤਰਾਂ ਦੇ ਵਿੱਚ ਬਣ ਸਕਦੀ ਹੈ ਤੇ ਉਸ ਤੋਂ ਬਾਅਦ 1 ਤੋਂ ਲੈ ਕੇ 2, 3, 4, 5 ਜਾਂ ਫਿਰ ਕਹਿ ਲਈਏ 2, 3, 4, ਇਹਨਾਂ ਦਿਨਾਂ ਦੇ ਦਰਮਿਆਨ ਇੱਕ ਸਿਸਟਮ ਲੱਗੇਗਾ ਜਿਹੜਾ ਪੰਜਾਬ, ਹਰਿਆਣਾ, ਚੰਡੀਗੜ੍ਹ ਦੇ ਵਿੱਚ ਮੀਂਹ ਜਿਹੜੇ ਆ ਜ਼ਬਰਦਸਤ ਸਪੈਲ ਲਵਾ ਸਕਦਾ ਮੀਂਹਾਂ ਦੇ। ਫਿਲਹਾਲ ਹਾਲੇ ਕੋਈ ਆਉਂਦੇ ਦਿਨਾਂ ਤੱਕ ਅਲਰਟ ਜਿਹੜੇ ਆ ਜਾਰੀ ਨਹੀਂ ਕੀਤੇ ਗਏ, ਪਰ ਰਡਾਰ ਦੇ ਵਿੱਚ ਸ਼ੋਅ ਜ਼ਰੂਰ ਹੋ ਰਿਹਾ। ਕੱਲ੍ਹ ਤੋਂ ਬੱਦਲਵਾਈ ਬਣਨੀ ਸ਼ੁਰੂ ਹੋ ਜਾਏਗੀ ਤੇ ਆਉਂਦੇ ਜਿਹੜੇ 4-5 ਦਿਨ ਹੋਣਗੇ ਉਹ ਬੱਦਲਵਾਈ ਵਾਲੇ ਹੀ ਹੋਣਗੇ। ਸਿਸਟਮ ਆ ਜਿਹੜਾ ਪੂਰੀ ਤਰ੍ਹਾਂ ਸਰਗਰਮ ਰਹੇਗਾ ਜੀ। ਸੋ ਆਉਂਦੇ ਸਿਸਟਮਾਂ ਦੀ ਜੇਕਰ ਕੋਈ ਤਬਦੀਲੀ ਆਉਂਦੀ ਹੈ ਜਾਂ ਫਿਰ ਇਹਦੇ ਵਿੱਚ ਕੋਈ ਫੇਰ ਬਦਲ ਆਉਂਦਾ, ਉਹ ਤੁਹਾਨੂੰ ਅਸੀਂ ਰੈਗੂਲਰ ਤੌਰ 'ਤੇ ਜੋ ਅਪਡੇਟ ਦਿੰਦੇ ਹਾਂ ਉਹਦੇ ਵਿੱਚ ਜਾਣਕਾਰੀ ਜਿਹੜੀ ਆ ਤੁਹਾਡੇ ਨਾਲ ਫਿਲਹਾਲ ਸਾਂਝੀ ਕਰ ਦਿਆਂਗੇ। ਤੇ ਕੱਲ੍ਹ ਜ਼ਮੀਨੀ ਤੌਰ 'ਤੇ ਧੁੰਦ ਬਹੁਤੇ ਖੇਤਰਾਂ ਦੇ ਵਿੱਚ ਨਜ਼ਰ ਨਹੀਂ ਆਏਗੀ, ਕਿਤੇ ਕਿਤੇ ਹਲਕੀ ਧੁੰਦ ਹੋ ਸਕਦੀ ਹੈ ਤੇ ਬਹੁਤੇ ਖੇਤਰਾਂ ਦੇ ਵਿੱਚ ਕੱਲ੍ਹ ਦੁਪਹਿਰ ਤੱਕ ਤਾਂ ਜਿਹੜੇ ਆ ਮੌਸਮ ਸਾਫ਼ ਹੀ ਰਹੇਗਾ, ਧੁੱਪ ਲੱਗੇਗੀ ਜੀ। ਦੱਖਣ ਪੂਰਬੀ ਦੀ ਹਵਾ ਚੱਲ ਰਹੀ ਹੈ ਹਲਕੀ ਰਫ਼ਤਾਰ ਦੇ ਨਾਲ ਅਤੇ ਆਉਂਦੇ ਦਿਨਾਂ ਤੱਕ ਵੀ ਕਹਿ ਲਈਏ, ਕੱਲ੍ਹ ਦੇ ਦਿਨ ਤੱਕ ਵੀ ਹਲਕੀ ਰਫ਼ਤਾਰ ਦੇ ਨਾਲ ਪੂਰਾ ਜਿਹੜਾ ਚੱਲਦਾ ਰਹਿਣਾ ਅਤੇ ਉਸ ਤੋਂ ਬਾਅਦ ਸਿਸਟਮ ਦੀ ਜਿਹੜੀ ਐਂਟਰੀ ਹੋ ਜਾਏਗੀ ਜੀ। ਸੋ ਇਹ ਜੀ ਅਪਡੇਟ, ਪਹਿਲੇ 5 ਦਿਨਾਂ ਤੱਕ ਇਹ ਸਿਸਟਮ ਲੱਗੇਗਾ, ਉਸ ਤੋਂ ਬਾਅਦ 6 ਤੋਂ ਲੈ ਕੇ 10 ਫ਼ਰਵਰੀ ਤੱਕ ਇੱਕ ਹਲਕਾ ਸਿਸਟਮ ਹੋਰ ਆਉਣਾ, ਉਹਦੇ ਵਿੱਚ ਕੋਈ ਵੱਡੇ ਮੀਂਹ ਦੇ ਆਸਾਰ ਨਹੀਂ ਹੈ ਅਤੇ ਉਹ ਵੀ ਟੁੱਟਵੇਂ ਤੌਰ 'ਤੇ ਹਲਕੇ ਛਰਾਟੇ ਲਵਾ ਸਕਦਾ। ਫਿਲਹਾਲ 5 ਤੋਂ ਲੈ ਕੇ 10 ਤਰੀਕ ਤੱਕ ਮੌਸਮ ਹੈ ਜਿਹੜਾ ਤਕਰੀਬਨ ਸਾਫ਼ ਹੀ ਰਹੇਗਾ। ਜਿਹੜਾ ਸਿਸਟਮ ਮੀਂਹ ਜਿਹੜੇ ਲਵਾ ਸਕਦਾ ਤਗੜੇ ਤੌਰ 'ਤੇ, ਉਹ 4, 5, 6 ਜਾਂ ਫਿਰ ਕਹਿ ਲਈਏ 6 ਤੋਂ ਪਹਿਲੇ ਦਿਨਾਂ ਦੇ ਦਰਮਿਆਨ ਹੀ ਲੱਗਦਾ ਜਾਪ ਰਿਹਾ ਜੀ। ਇਜਾਜ਼ਤ ਦਿਓ, ਧੰਨਵਾਦ।